ਮੈਂ ਕੱਲ ਦਰਬਾਰ ਸਾਹਿਬ ਗਿਆ ਸੀਗਾ ਚੰਗੇ ਗੁਰਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਹਨ ਕੇ ਕਹਿੰਦੇ ਕਿ ਕੱਕਾ ਤੂੰ ਬਹੁਤ ਅੱਛਾ ਕੰਮ ਕਰ ਰਿਹਾ ਪੰਜਾਬ ਦੇ ਲੋਕਾਂ ਨਾਲ ਖੜਦਾ ਬਹੁਤ ਸਾਰੇ ਅਕਾਲੀ ਗੱਲ ਕਿਉਂਕਿ ਜਿਹੜਾ ਪੰਜ ਮੈਂਬਰੀ ਅਕਾਲੀ ਦਲ ਕਮੇਟੀ ਦੇ ਅਕਾਲ ਪ੍ਰਧਾਨ ਚੁਣਿਆ ਗਿਆ ਨਹੀਂ ਹਰਪ੍ਰੀਤ ਚੁਣਿਆ ਮੈਨੂੰ ਮਿਲੇ ਵੀ ਉੱਥੇ 2 ਮਿੰਟ ਖੜੇ ਖੜੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਕਿਉਂਕਿ ਚਲੋ ਚਾਹੇ ਉਹ ਕਿਸੇ ਵੀ ਮਤਲਬ ਪਲੇਟਫਾਰਮ ਤੇ ਖੜੇ ਨੇ ਅੱਜ ਸਾਡਾ ਡੈਮੋਕਰੈਟਿਕ ਰਾਈਟ ਹੈ ਕਿ ਆਪਣੀ ਕੋਈ ਪਾਰਟੀ ਬਣਾਉਣੀ ਯਾ ਸ਼੍ਰਮਣੀ ਕਾਲੀ ਦਾ ਨਵਾਂ ਖੜ ਕੇ ਉਹ ਕਹਿੰਦੇ ਨੇ ਅਸੀਂ ਉਸੂਲਾਂ ਦੇ ਪਹਿਰਾ ਦੇਾਂਗੇ ਆਉਣ ਵਾਲਾ ਸਮਾਂ ਦੱਸੇਗਾ ਤਾਂ ਮੈਨੂੰ ਉੱਥੇ ਉਹ ਵੀ ਮਿਲੇ ਬਹੁਤ ਸਾਰੀਆਂ ਔਰਤਾਂ ਮਿਲੀਆਂ ਬਹੁਤ ਸਾਰੇ ਚੰਗੇ ਨੌਜਵਾਨ ਮਿਲੇ ਜਿਨ੍ਹਾਂ ਨੇ ਕਿਹਾ ਕਿ ਅੱਛਾ ਕੰਮ ਕਰਦਾ ਪਰ ਉਹ ਅੱਛਾ ਕੰਮ ਕਰਨ ਦੇ ਵਾਸਤੇ ਤੁਹਾਨੂੰ ਕੀਮਤ ਅਦਾ ਕਰਨੀ ਪੈਂਦੀ ਮੇਰੇ ਵੀਰੋ ਬਹੁਤ ਸਾਰੇ ਸਾਡੇ ਲੀਡਰਸ ਇਦਾਂ ਦੇ ਨੇ ਜਿਹੜੇ ਮਿਲੀ ਭੁਗਤ ਨਾਲ ਰਾਜਨੀਤੀ ਕਰੀ ਜਾਂਦੇ ਨੇ ਮੈਂ ਤਾਂ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਿਹਾ ਇੱਕ ਦਿਨ ਮਿਸਟਰ ਬਗੇਲ ਮਿਲੇ ਦਿੱਲੀ ਮੈਂ ਕਿਹਾ ਜੀ ਤੁਸੀਂ ਹੋਰ ਕੁਝ ਨਾ ਕਰੋ ਤੁਸੀਂ ਰਾਹੁਲ ਗਾਂਧੀ ਦਾ ਇੱਕ ਆਦੇਸ਼ ਪੂਰਾ ਕਰਦੇ ਹੋ ਕਿ ਪੰਜਾਬ ਦੇ ਵਿੱਚ ਪਹਿਲਾਂ ਇਹ ਵੈਰੀਫਾਈ ਕਰ ਲਓ ਕਿ ਸਾਡੀ ਪਾਰਟੀ ਦੇ ਵਿੱਚ ਕਿਹੜੇ-ਕਿਹੜੇ ਸਲੀਪਰ ਸੈੱਲ ਬੈਠੇ ਨੇ ਦੂਸਰੀਆਂ ਪਾਰਟੀਆਂ ਦੇ ਕਿਉਂਕਿ ਰਾਹੁਲ ਗਾਂਧੀ ਦਾ ਇਹ ਕਹਿਣਾ ਕਿ ہماری ਪਾਰਟੀ ਮੈਂ ਦੇਸ਼ ਭਰ ਮੈਂ ਬੀਜੇਪੀ ਕੇ ਸਲੀਪਰ ਸੈਲਸ ਹੈ ਜੋ ਹਮਾਰੇ ਵਿੱਚ ਮੈਂ ਰਹਿ ਕਰਕੇ ਪਾਰਟੀ ਦਾ ਨੁਕਸਾਨ ਕਰਦੇ ਪੰਜਾਬ ਦੇ ਵਿੱਚ ਵੀ ਮੇਰੇ ਵੀਰ ਉਹ ਇਸ ਤਰ੍ਹਾਂ ਆ ਮੈਂ ਉਹਨਾਂ ਨੂੰ ਕਿਹਾ ਪਹਿਲਾਂ ਪਾਰਟੀ ਚ ਇਹ ਕੱਢ ਲਓ ਕਿ ਪੰਜਾਬ ਦੇ ਤੁਹਾਡੇ ਯੂਨਿਟ ਦੇ ਵਿੱਚ ਕਿਹੜੇ ਐਸੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਲੀਪਰ ਸੈਲ ਨੇ ਯਾ ਬੀਜੇਪੀ ਦੇ ਸਲੀਪਰ ਸੈਲ ਮੇ ਤੁਹਾਡਾ ਕੰਮ 50% ਸੌਖਾ ਹੋ ਜਾਏਗਾ ਘੱਟੋ ਘੱਟ ਤੁਸੀਂ ਗਦੇ ਤੇ ਘੋੜੇ ਦਾ ਤਾਂ ਫਰਕ ਨਜ਼ਰ ਕੱਢੋ ਨਾ ਕਿ ਗਦਾ ਕੌਣ ਹੈ ਤੁਹਾਡੀ ਪਾਰਟੀ ਵਿੱਚ ਤੇ ਘੋੜੇ ਕਿਹੜੇ ਨੇ ਕਿਹੜੇ ਲੋਕ ਨੇ ਜਿਹੜੇ ਪਿਛਲੇ 3 3.5 ਸਾਲ ਤੋਂ ਜੱਜ ਕੇ ਦੋਨਾਂ ਸਰਕਾਰਾਂ ਨਾਲ ਬੀਜੇਪੀ ਨਾਲ ਤੇ ਉਹਦੇ ਨਾਲ ਲੜ ਰਹੇ ਨੇ ਕਿੰਨਾ ਨੇ ਖਮਿਆਜ਼ਾ ਪੁਗਤਕ ਕਿੰਨਾ ਨੇ ਕੀਮਤ ਅਦਾ ਕੀਤੀ ਸੋ ਇਸ ਕਰਕੇ ਹੋ ਸਕਦਾ ਸਰਕਾਰ ਕੋਈ ਫੇਰ ਫਰਾਡ ਕੋਈ ਪਤਾ ਲੱਗਾ ਕਿ ਡੀਏ ਦਾ ਝੂਠਾ ਕੇਸ ਬਣਾਉਣਾ ਚਾਹੁੰਦੇ ਨੇ ਮੇਰੇ ਤਾਂ ਅਕਾਊਂਟਸ ਨੂੰ ਵੈਰੀਫਾਈ ਪਹਿਲਾਂ ਈਡੀ ਖਰ ਚੁੱਕੀ ਹੈ ਅਸੀਂ ਤਾਂ ਨੋਰਮਲ ਐਗਰੀਕਲਚਰ ਕਰਨ ਵਾਲੇ ਕਿ ਕੋਈ ਵਪਾਰ bizness ਨਹੀਂਗਾ ਫਿਰ ਉਸੇ ਵਿੱਚ ਭਗਵੰਤ ਮਾਨ ਦੇ ਇੱਕ ਛੂਠਾ ਐਂਡੀਪੀਐਸ ਦਾ 9 ਸਾਲ ਮਕਦਮਾ ਮੇਰੇ ਖਿਲਾਫ ਕਰਕੇ ਫਿਰ ਸਾਰੇ ਅਕਾਊਂਟਸ ਇਹਨਾਂ ਨੇ ਕੋਖੇ ਤੇ ਉਹਨਾਂ ਤਿੱਜੀ ਵਾਰੀ ਉਹੀ ਅਕਾਊਂਟ ਅਗਰ ਕੋਖਣਗੇ ਤਾਂ ਇਹਨਾਂ ਦੀ ਮਰਜ਼ੀ ਮੈਨੂੰ ਕੋਈ ਇਤਰਾਜ਼ ਨਹੀਂਗਾ ਮੈਂ ਅਗਰ ਕੋਈ ਮੈਨੂੰ ਇਹਦੇ ਵਾਸਤੇ ਕੋਈ ਜੇਲ ਵੀ ਜਾਣਾ ਪਿਆ ਕੋਈ ਕੀਮਤ ਅਦਾ ਕਰਨੀ ਪਈ ਆਈ ਵਿਲ ਡੂ ਇਟ ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਲਈ ਤੇ ਆਪਣੇ ਸੂਬੇ ਦੇ ਹਿੱਤ ਵਾਸਤੇ 100% ਪਹਿਲਾਂ ਵੀ ਖੜਾ ਰਿਹਾ ਤੇ ਹੁਣ ਵੀ ਖੜਾ ਰਹੂੰ ਪਰ ਇੱਕ ਵਾਰ ਫਿਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੀ ਲ ਇਨਾਂ ਦੀ ਖਫਨ ਦੇ ਵਿੱਚ ਇੱਕ ਕਿਲ ਠੋਕਿਆ ਨਾ ਟਕਾ ਕੇ ਉਹ ਬਹੁਤ ਸ਼ਾਨਦਾਰ ਜਿੱਤ ਹੋਈ ਆ ਉਹ ਕੀ ਕਹਿੰਦੇ ਹੁੰਦੇ ਕਿ ਅ ਕੀ ਕਹਿੰਦੇ ਹੁੰਦੇ 100 ਸੁਨਾਰ ਕੀ ਇੱਕ ਲੋਹਾਰ ਕੀ ਤੁਸੀਂ ਲੋਹਾਰ ਵਾਲਾ ਕਿਲ ਠੋਕਿਆ ਇਹਨਾਂ ਦੀ ਕਫਨ ਦੇ ਵਿੱਚ ਤੁਸੀਂ ਵਧਾਈ ਦੇ ਪਾਤਰ ਆ ਤੁਹਾਨੂੰ ਸਾਰਿਆਂ ਨੂੰ ਇਹ ਇਤਲਾਹ ਕਰਨਾ ਚਾਹਣਾ ਵਾਂ ਕਿ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਕੇਜਰੀਵਾਲ ਇਹ ਜੋ ਮੈਂ ਗੱਲਾਂ ਕਰ ਰਿਹਾ ਪੰਜਾਬ ਦੇ ਹਿੱਤ ਵਿੱਚ ਇਹਨਾਂ ਨੂੰ ਸਹਿਣ ਨਹੀਂ ਹੋ ਰਹੀਆਂ ਤੇ ਮੇਰੇ ਤੇ ਇੱਕ ਹੋਰ ਝੂਠਾ ਮੁਕਦਮਾ ਪੰਜ ਤਾਂ ਪਹਿਲਾਂ ਬਣਾ ਚੁੱਕੇ ਨੇ ਇੱਕ ਮੁਕਦਮਾ ਹੋਰ ਝੂਠਾ ਬਣਾਉਣ ਨੂੰ ਫਿਰਦੇ ਨੇ ਸਰਕਾਰ ਦੇ ਚੰਗੇ ਸੋਰਸਸ ਹੁੰਦੇ ਨੇ ਉਹ ਦੱਸ ਦਿੰਦੇ ਨੇ ਤੇ ਮੈਂ ਹੋ ਸਕਦਾ 2-4 ਦਿਨ ਆਪਣੀ ਐਕਟੀਵਿਟੀ ਨੂੰ ਥੋੜਾ ਮੈਨੂੰ ਕਰਨਾ ਪਵੇ ਲੀਗਲ ਰਿਕੋਰਸ ਕੋਈ ਨਾ ਕੋਈ ਅਦਾਲਤੀ ਰਿਕੋਰਸਟ ਮੈਂ ਲੈਣ ਦੀ ਕੋਸ਼ਿਸ਼ ਕਰਾਂਗਾ ਔਰ ਪਰ ਮੈਂ ਕੋਈ ਇਦਾਂ ਦੇ ਜਿਹੜੇ ਝੂਠੇ ਮੁਕਦਮੇ ਫਰਜ਼ੀ ਬਿਲਕੁਲ ਬੇਬੁਨਿਆਦ ਮਨਕਰਤ ਕੈਰੈਕਟਰ ਅਸੈਸਿਨੇਸ਼ਨ ਵਾਲੇ ਇਹ ਮੈਂ ਬਹੁਤ ਸਹਾਰੇ ਨੇ ਪਹਿਲਾਂ ਵੀ ਤੇ ਗਾਂ ਵੀ ਸਹਾਰਾਂਗੇ ਲੇਕਿਨ ਪੰਜਾਬ ਦੇ ਹਿੱਤ ਵਿੱਚ ਤੇ ਆਪਣੇ ਕਿਸਾਨਾਂ ਦੇ ਹਿੱਤ ਵਿੱਚ ਇਹ ਗੱਲ ਮੇਰੀ ਲਗਾਤਾਰ ਜਿਹੜੀ ਉਹ ਜਾਰੀ ਰਹੇਗੀ